ਜਿਹੜੇ ਚਰਚਿਤ ਵਿਧਾਇਕ ਨੇ, ਤੁਹਾਨੂੰ ਪਤਾ ਹੀ ਆ, ਮਨਜਿੰਦਰ ਸਿੰਘ ਲਾਲਪੁਰਾ, ਇਹਨਾਂ ਦੇ ਵੀ ਬਹੁਤ ਵਿਵਾਦ। ਵੈਸੇ ਵਿਧਾਇਕ ਬਣਨ ਤੋਂ ਪਹਿਲਾਂ ਵੀ ਇਹ ਸੁਰਖੀਆਂ 'ਚ ਰਹੇ, ਇਹਨਾਂ ਤੇ ਮੁਕੱਦਮਾ ਤੱਕ ਵੀ ਦਰਜ ਹੋਇਆ ਸੀ। ਪਤਾ ਨਹੀਂ ਇੱਕ ਹੈ, ਇੱਕ ਤਾਂ ਹਾਈ ਪ੍ਰੋਫਾਈਲ ਹੀ ਸੀਗਾ, ਉਸ ਤੋਂ ਬਾਅਦ ਸ਼ਾਇਦ ਕੋਈ ਹੋਰ ਵੀ ਹੋਵੇ ਤਾਂ ਮੈਨੂੰ ਪਤਾ ਨਹੀਂ। ਉਸ ਤੋਂ ਇਲਾਵਾ ਇਹਨਾਂ ਦਾ ਸਿੱਧਮ ਸਿੱਧਾ ਭੇੜ ਚੱਲਿਆ ਸੀ ਗੁਰਮੀਤ ਸਿੰਘ ਚੌਹਾਨ ਹੋਰਾਂ ਦੇ ਨਾਲ, ਫਿਰ ਜੇਈ ਕੁੱਟਵਾਰਾ ਕੁੱਟਮਾਰ ਵਾਲਾ ਮਾਮਲਾ, ਇਹ ਸਭ ਕੁਝ ਚੱਲਿਆ। ਹਮੇਸ਼ਾ ਸਫਾਈ ਦਿੰਦੇ ਨੇ ਆਪਣੇ ਆਪ ਨੂੰ, ਇਹ ਕਹਿੰਦੇ ਆ ਕਿ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਹੀ ਟਾਰਗੇਟ ਤੇ ਰੱਖਿਆ ਜਾਂਦਾ। ਸੋ ਲਾਲਪੁਰਾ ਇਹ ਐਸੇ ਲੀਡਰ ਨੇ ਜਿਹੜੇ ਇਹਨਾਂ ਦੇ ਪੁਰਾਣੇ ਕਾਰਕੁਨਾਂ ਚੋਂ ਇੱਕ ਹੈਗੇ ਆ। ਖੈਰ, ਗੱਲ ਇਹ ਹੈ ਕਿ ਇਹਨਾਂ ਦੇ ਹਲਕਾ ਖਡੂਰ ਸਾਹਿਬ ਦਾ ਇੱਕ ਪਿੰਡ ਹੈ Kot Muhammad Khan, ਜਿਹਦੇ 'ਚ ਤੁਹਾਨੂੰ ਯਾਦ ਹੋਣਾ ਨੌ ਅਪ੍ਰੈਲ, ਯਾਨੀ ਆਪਣੀਆਂ ਜਦੋਂ ਵਾਢੀਆਂ ਹਾਲੇ ਸਟਾਰਟ ਹੋਣ ਜਾ ਰਹੀਆਂ ਸੀਗੀਆਂ, ਉਸ ਵੇਲੇ ਡੋਲਿਆਂ ਵਾਲਾ ਡੀਐਸਪੀ ਗਿਆ ਸੀ ਲੜਾਈ ਛੁਡਾਉਣ, ਤੇ ਉੱਥੇ ਤੁਹਾਨੂੰ ਪਤਾ ਹੀ ਆ ਕਿ ਇੱਕ ਥਾਣੇਦਾਰ ਦੀ ਮੰਦਭਾਗੀ ਮੌਤ ਹੋ ਗਈ ਸੀ, ਬੜਾ ਮੰਦਭਾਗਾ ਸੀਗਾ। ਉਸ ਥਾਣੇਦਾਰ ਦੀ ਮੌਤ ਤੋਂ ਬਾਅਦ ਪੁਲਿਸ ਨੇ ਕਾਰਵਾਈ ਕੀਤੀ ਤੇ ਉਸ ਪਿੰਡ ਦੇ ਸਰਪੰਚ ਸਣੇ, ਕਿਉਂਕਿ ਦੋ ਧਿਰਾਂ ਦਾ ਟਕਰਾਅ ਚੱਲ ਰਿਹਾ ਸੀਗਾ ਨਾ, ਉਸ ਟਕਰਾਅ ਨੂੰ ਰੋਕਣ ਵਾਸਤੇ ਹੀ ਇਹ ਪੁਲਿਸ ਪਾਰਟੀ ਉੱਥੇ ਮੌਜੂਦ ਸੀ, ਜਿਹਦੇ ਵਿੱਚ ਥਾਣੇਦਾਰ ਸਾਹਿਬ ਜਿਹੜੇ ਆ ਉਹ ਆਪਣੀ ਡਿਊਟੀ ਤੋਂ ਕੁਰਬਾਨ ਹੀ ਹੋ ਗਿਆ, ਇੱਕ ਤਰ੍ਹਾਂ ਮਰ ਗਏ। ਉਸ ਤੋਂ ਬਾਅਦ ਸਰਪੰਚ ਸਮੇਤ ਸੱਤਰ ਜਣਿਆਂ ਤੇ ਸ਼ਾਇਦ ਮੁਕੱਦਮਾ ਦਰਜ ਹੋਇਆ ਸੀ। ਮੇਰਾ ਅੰਦਾਜ਼ਾ ਸੀਗਾ ਕਿ ਚਾਲੀ ਪੰਜਾਹ ਹੋਣਗੇ, ਪਰ ਜਦੋਂ ਥੋੜ੍ਹਾ ਜਿਹਾ ਮੈਂ ਇਹਦੇ ਤੇ ਮੀਡੀਆ ਰਿਪੋਰਟਾਂ ਨੂੰ ਖੰਗਾਲਿਆ ਤੇ ਸੱਤਰ ਆ ਦੱਸਦੇ ਕਿ ਇਹ ਨਾਮਜ਼ਦ ਕੀਤੇ ਆ। ਹੁਣ ਮਨਜਿੰਦਰ ਸਿੰਘ ਲਾਲਪੁਰਾ ਜਿਹੜੇ ਕਿ ਪਹਿਲਾਂ ਵੀ ਮੈਦਾਨ 'ਚ ਆ ਗਏ ਸੀ, ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਇਹਨਾਂ ਨੇ ਸ਼ਾਇਦ ਇੱਕ ਹੋਰ ਲੀਡਰ ਵੀ ਸੀਗੇ ਇਹਨਾਂ ਦੇ ਨਾਲ, ਤਾਂ ਇਹਨਾਂ ਨੇ ਪਹਿਲਾਂ ਹੀ ਇਸ ਮਾਮਲੇ ਦੇ ਵਿੱਚ ਸਵਾਲ ਚੁੱਕੇ ਸਨ। ਦੇਖੋ, ਸਵਾਲ ਚੁੱਕਣਾ, ਆਪਣਾ ਪੱਖ ਰੱਖਣਾ ਸਭ ਦਾ ਅਧਿਕਾਰ ਹੈ। ਇਹ ਨਹੀਂ ਜੇ ਮਨਜਿੰਦਰ ਸਿੰਘ ਲਾਲਪੁਰਾ ਆਮ ਆਦਮੀ ਪਾਰਟੀ ਦੇ ਵਿਧਾਇਕ ਆ ਜਾਂ ਉਹ ਥੋੜ੍ਹੇ ਵਿਵਾਦਾਂ 'ਚ ਰਹਿਣ ਵਾਲੇ ਵਿਧਾਇਕ ਆ, ਇਹਦਾ ਮਤਲਬ ਇਹ ਨਹੀਂ ਕਿ ਬਤੌਰ ਹਲਕੇ ਦਾ ਨੁਮਾਇੰਦਾ ਕੋਈ ਦੂਸਰੀ ਗੱਲ ਨਹੀਂ ਕਰ ਸਕਦਾ। ਗੱਲ ਸੁਣਨੀ ਪਵੇਗੀ, ਗੱਲ ਸੁਣਨੀ ਚਾਹੀਦੀ ਵੀ ਹੈ। ਇਹਨਾਂ ਨੇ ਜੋ ਹੁਣ ਪੰਗਾ ਪਾਇਆ ਹੈ ਉਹ ਆਪਣੇ ਹੀ ਜੋ ਇਹਨਾਂ ਦਾ ਏਰੀਆ ਹੈ ਉਹਦੇ ਐਸਐਸਪੀ ਦੇ ਨਾਲ ਹੈ, ਜਿਹੜਾ ਪੁਲਿਸ ਮੁਖੀ ਹੈ ਉੱਥੋਂ ਦਾ। ਹੁਣ ਪੁਲਿਸ ਮੁਖੀ ਜਿਹੜਾ ਹੈ ਉੱਥੇ ਹੈਗਾ ਸ਼ਾਇਦ ਅਭਿਮਨਿਊ ਰਾਣਾ, ਤਰਨ ਤਾਰਨ ਹੈ, ਇਹ ਤਰਨ ਤਾਰਨ ਚ ਏਰੀਆ ਆ ਗਿਆ ਨਾ।
ਮਨਜਿੰਦਰ ਸਿੰਘ ਲਾਲਪੁਰਾ ਦਰਅਸਲ ਇੱਕ ਤਾਰਕਿਕ ਤਰੀਕੇ ਨਾਲ ਇੱਕ ਗੁੱਝੀ ਜਿਹੀ ਗੱਲ ਕੱਢ ਰਿਹਾ। ਉਹ ਕਹਿ ਰਿਹਾ ਕਿ ਸਰਪੰਚ ਤੇ ਉਹਦੀ ਪਤਨੀ ਜਿਹੜੀ ਅੰਦਰ ਨੇ, ਇਹਨਾਂ ਨੂੰ ਨਜਾਇਜ਼ ਫਸਾਇਆ ਗਿਆ, ਇਹਨਾਂ ਨੂੰ ਨਜਾਇਜ਼ ਫਸਾ ਦਿੱਤਾ ਗਿਆ ਪੁਲਿਸ ਤੇ, ਖਾਸ ਤੌਰ ਤੇ ਐਸਐਸਪੀ ਦਾ ਕਹਿ ਲਓ ਕਿ ਸਿੱਧਾ ਸਿੱਧਾ ਉਹ ਨਾਮ ਲੈ ਰਹੇ ਜਾਂ ਜ਼ਿਕਰ ਕਰ ਰਹੇ। ਹਾਲਾਂਕਿ ਐਸਐਸਪੀ ਸਾਹਿਬ ਕਹਿ ਰਹੇ ਆ ਕਿ ਭਾਈ ਮੈਂ ਜਾਂਚ ਕੀਤੀ, ਜੋ ਜਾਂਚ ਫਾਈਂਡਿੰਗ ਸਨ ਉਹਦੇ ਮੁਤਾਬਕ ਕਾਰਵਾਈ ਹੋ ਗਈ। ਤੁਹਾਨੂੰ ਲੱਗਦਾ ਤੁਸੀਂ ਬਾਹਰੋਂ ਕਿਤੋਂ ਕਰਵਾ ਲਓ ਜਾਂਚ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਇਹ ਅਭਿਮਨਿਊ ਰਾਣਾ ਬੜੇ ਕਹਿ ਲਓ ਕਿ ਪੁਲਿਸ ਫੋਰਸ ਦੇ ਵਿੱਚ ਤੇਜ਼ ਤਰਾਰ ਅਫਸਰ ਗਿਣੇ ਜਾਂਦੇ ਆ, ਉਹਨਾਂ ਦਾ ਪੱਖ ਹੈ। ਪਰ ਮਨਜਿੰਦਰ ਸਿੰਘ ਲਾਲਪੁਰਾ ਕੀ ਕਹਿ ਰਿਹਾ, ਸੁਣਨ ਵਾਲੀ ਗੱਲ ਹੈ। ਉਹ ਕਹਿ ਰਿਹਾ ਕਿ ਜਿਸ ਗੋਲੀ ਨਾਲ ਥਾਣੇਦਾਰ ਦੀ ਮੌਤ ਹੋਈ ਹੈ, ਦੇਖੋ ਮੈਂ ਜਿਵੇਂ ਕਿਹਾ ਕਿ ਹਰੇਕ ਨੂੰ ਹੱਕ ਹੈ ਆਪਣਾ ਪੱਖ ਰੱਖਣ ਦਾ, ਤੇ ਮੀਡੀਆ ਦਾ ਵੀ ਇਹੀ ਬਣਦਾ ਫਰਜ਼ ਕਿ ਸਾਰਿਆਂ ਦੇ ਪੱਖ ਬਰੋਬਰ ਚਲਾ ਲਏ ਜਾਣ। ਮਨਜਿੰਦਰ ਸਿੰਘ ਲਾਲਪੁਰਾ ਬੇਸਿਕਲੀ ਇਹ ਕਹਿ ਰਹੇ ਆ ਕਿ ਭਾਈ ਜਿਸ ਗੋਲੀ ਦੇ ਨਾਲ ਥਾਣੇਦਾਰ ਦੀ ਮੌਤ ਹੋਈ ਆ, ਡੈਥ ਹੋਈ ਆ, ਮੰਦਭਾਗਾ ਹੈ, ਉਹ ਗੋਲੀ ਦਰਅਸਲ ਕੀ ਹੈ ਕਿ ਪੁਲਿਸ ਵਾਲੇ ਦੇ ਆਪਣੇ ਵੈਪਨ ਨਾਲ ਹੀ ਚੱਲੀ ਸੀ ਔਰ ਵੈਪਨ ਲਾਇਸੈਂਸੀ ਸੀ। ਇਹ ਬਹੁਤ ਵੱਡਾ ਫੈਕਟ ਹੈ, ਜੇ ਸਾਬਤ ਹੋ ਜਾਂਦਾ ਤਾਂ ਸਾਬਤ ਹੋ ਜਾਂਦਾ। ਇੱਥੇ ਹੀ ਲਾਲਪੁਰਾ ਸਾਹਿਬ ਇਹ ਸਵਾਲ ਚੁੱਕ ਰਹੇ ਆ ਕਿ ਔਨ ਡਿਊਟੀ ਕੋਈ ਪੁਲਿਸ ਅਧਿਕਾਰੀ ਨਿੱਜੀ ਅਸਲਾ ਕਿਵੇਂ ਰੱਖ ਸਕਦਾ? ਇਹ ਬਹੁਤ ਵੱਡੇ ਸਵਾਲ ਖੜੇ ਹੋ ਗਏ ਨੇ ਸਰ। ਹੁਣ ਇਸ ਸਾਰੇ ਘਟਨਾਕ੍ਰਮ ਨੂੰ ਜੇ ਆਪਾਂ ਇੱਕ ਨਿਰਪੱਖ ਨੁਕਤੇ ਨਿਗਾਹ ਤੋਂ ਦੇਖੀਏ, ਪੁਲਿਸ ਕਹਿ ਰਹੀ ਹੈ ਕਿ ਗੋਲੀ ਚੱਲੀ, ਹਮਲਾਵਰ ਹੋ ਗਏ, ਹਿੰਸਕ ਹੋ ਗਏ, ਅਸੀਂ ਡਿਊਟੀ ਦੇ ਰਹੇ ਸੀਗੇ ਜਿਹਦੇ ਕਰਕੇ ਸਾਡਾ ਅਧਿਕਾਰੀ ਸ਼ਹੀਦ ਹੋ ਗਿਆ ਵਗੈਰਾ ਵਗੈਰਾ। ਪੁਲਿਸ ਦੇ ਪੱਖ ਨੇ, ਅਸੀਂ ਜਾਂਚ ਪੜਤਾਲ ਕੀਤੀ, ਉਹਦੇ ਵਿੱਚ ਇਹ ਸਾਰੇ ਦੋਸ਼ੀ ਪਾਏ ਗਏ ਤੇ ਉਸ ਤੋਂ ਬਾਅਦ ਇਹ ਨਾਮਜ਼ਦ ਕੀਤੇ ਗਏ ਜਾਂ ਫੜੇ ਗਏ। ਹੁਣ ਦੂਜੇ ਪਾਸੇ ਲਾਲਪੁਰਾ ਕਹਿ ਰਹੇ ਆ ਕਿ ਦਰਅਸਲ ਕੀ ਹੈ ਕਿ ਪੁਲਿਸ ਨੇ ਇੱਕ ਤਰ੍ਹਾਂ ਨਾਲ ਆਪਣੇ ਹੀ ਗੁਨਾਹਾਂ ਨੂੰ ਗੋਲ ਕਰ ਦਿੱਤਾ, ਮਤਲਬ ਕਿ ਆਪਣੀ ਸਾਈਡ ਬਚਾ ਲਈ, ਸੇਫ ਸਾਈਡ ਚੱਲ ਗਈ ਪੁਲਿਸ। ਹੁਣ ਇੱਥੇ ਸਾਰੇ ਘਟਨਾਕ੍ਰਮ 'ਚ ਇੱਕ ਬੜਾ ਵੱਡਾ ਸਵਾਲ ਉੱਠੇਗਾ ਕਿ ਦੋਹਾਂ ਧਿਰਾਂ 'ਚੋਂ ਜੋ ਵੀ ਧਿਰ ਸਹੀ ਹੈ, ਜੋ ਵੀ ਸਹੀ ਹੈ, ਇਹਦਾ ਮਤਲਬ ਕਿ ਇੱਕ ਧਿਰ ਗਲਤ ਹੈ। ਫਿਰ ਜੇ ਇੱਕ ਧਿਰ ਗਲਤ ਹੈ ਤੇ ਉਹ ਇਹਨਾਂ ਨਾਲ ਹੀ ਗਲਤ ਹੈ, ਚਾਹੇ ਉਹ ਪੁਲਿਸ ਹੈ ਚਾਹੇ ਵਿਧਾਇਕ ਹੈ, ਇਹ ਆਪੋ ਵਿੱਚ ਦੀ ਗਲਤ ਹੈ। ਜਿਹਦਾ ਮਤਲਬ ਹੈ ਕਿ ਲੇਮੈਨ ਜਾਂ ਇੱਕ ਕਾਮਨ ਮੈਨ, ਆਮ ਬੰਦਾ ਜਿਹੜਾ, ਉਹਦੇ ਨਾਲ ਕੀ ਹੁੰਦਾ ਹੋਵੇਗਾ? ਬੜਾ ਵੱਡਾ ਸਵਾਲ ਹੈ। ਅੱਗੇ ਮਨਵਿੰਦਰ ਸਿੰਘ ਗਿਆਸਪੁਰਾ ਦੇ ਕਰੀਬੀ ਤੇ ਪਰਚਾ ਜਦੋਂ ਹੋਇਆ ਸੀਗਾ ਤਾਂ ਤੁਹਾਨੂੰ ਯਾਦ ਹੋਣਾ, ਆਪਾਂ ਉਹਨਾਂ ਦੇ ਪੀਏ ਨਾਲ ਗੱਲ ਕੀਤੀ ਸੀ ਤਾਂ ਉਹਨਾਂ ਨੇ ਵੀ ਪੁਲਿਸ ਨੂੰ ਹੀ ਟਾਰਗੇਟ ਤੇ ਲਿਆ ਸੀਗਾ ਕਿ ਪੁਲਿਸ ਅਜਿਹਾ ਕਰ ਰਹੀ ਹੈ, ਫਸਾ ਰਹੀ ਹੈ। ਤੇ ਬੜੇ ਗੰਭੀਰ ਮਸਲੇ ਹੋ ਜਾਂਦੇ ਨੇ, ਬੜੇ ਗੰਭੀਰ ਮਸਲੇ ਹੋ ਜਾਂਦੇ ਆ। ਜਿਵੇਂ ਫਰੀਦਕੋਟ ਵਾਲਾ ਇਹਨਾਂ ਦਾ ਇੱਕ ਵਿਧਾਇਕ ਹੈ ਜਿਹੜਾ ਸੇਖੋਂ, ਉਹਦਾ ਇੱਕ ਕਰੀਬੀ ਫੜਿਆ ਗਿਆ ਚਿੱਟੇ ਵਾਲੇ ਕੇਸ 'ਚ, ਤਾਂ ਪੁਲਿਸ ਦੀ ਐਫ ਆਈ ਆਰ ਕੁਝ ਹੋਰ ਕਹਿ ਰਹੀ ਸੀ, ਉਹਨਾਂ ਦਾ ਪੱਖ ਕੁਝ ਹੋਰ ਸੀ। ਇਹ ਸਭ ਕੁਝ ਕੀ ਚੱਲ ਰਿਹਾ ਸੀ? ਇਹ ਵੀ ਬਹੁਤ ਵੱਡਾ ਸਵਾਲ ਹੈ, ਬਹੁਤ ਵੱਡਾ ਸਵਾਲ ਹੈ ਕਿ ਭਾਈ ਸੱਚਾ ਕੌਣ ਹੈ? ਤੇ ਜੇ ਸੱਚਾ ਇੱਕ ਆ ਤੇ ਫਿਰ ਇੱਕ ਝੂਠਾ ਵੀ ਆ। ਜਿਹੜਾ ਵੀ ਝੂਠਾ ਹੈ, ਮੇਰੇ ਖਿਆਲ ਦੇ ਨਾਲ ਗਵਰਨੈਂਸ ਦੇ ਮਾਮਲੇ ਦੇ ਵਿੱਚ ਫਿਰ ਉਹ ਇੱਕ ਸਵਾਲ ਵੀ ਪੈਦਾ ਕਰਦਾ। ਜਿਹੜੇ ਚਰਚਿਤ ਵਿਧਾਇਕ ਨੇ, ਤੁਹਾਨੂੰ ਪਤਾ ਹੀ ਆ, ਮਨਜਿੰਦਰ ਸਿੰਘ ਲਾਲਪੁਰਾ, ਇਹਨਾਂ ਦੇ ਵੀ ਬਹੁਤ ਵਿਵਾਦ। ਵੈਸੇ ਵਿਧਾਇਕ ਬਣਨ ਤੋਂ ਪਹਿਲਾਂ ਵੀ ਇਹ ਸੁਰਖੀਆਂ 'ਚ ਰਹੇ, ਇਹਨਾਂ ਤੇ ਮੁਕੱਦਮਾ ਤੱਕ ਵੀ ਦਰਜ ਹੋਇਆ ਸੀ। ਪਤਾ ਨਹੀਂ ਇੱਕ ਹੈ, ਇੱਕ ਤਾਂ ਹਾਈ ਪ੍ਰੋਫਾਈਲ ਹੀ ਸੀਗਾ, ਉਸ ਤੋਂ ਬਾਅਦ ਸ਼ਾਇਦ ਕੋਈ ਹੋਰ ਵੀ ਹੋਵੇ ਤਾਂ ਮੈਨੂੰ ਪਤਾ ਨਹੀਂ। ਉਸ ਤੋਂ ਇਲਾਵਾ ਇਹਨਾਂ ਦਾ ਸਿੱਧਮ ਸਿੱਧਾ ਭੇੜ ਚੱਲਿਆ ਸੀ ਗੁਰਮੀਤ ਸਿੰਘ ਚੌਹਾਨ ਹੋਰਾਂ ਦੇ ਨਾਲ, ਫਿਰ ਜੇਈ ਕੁੱਟਵਾਰਾ ਕੁੱਟਮਾਰ ਵਾਲਾ ਮਾਮਲਾ, ਇਹ ਸਭ ਕੁਝ ਚੱਲਿਆ। ਹਮੇਸ਼ਾ ਸਫਾਈ ਦਿੰਦੇ ਨੇ ਆਪਣੇ ਆਪ ਨੂੰ, ਇਹ ਕਹਿੰਦੇ ਆ ਕਿ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਹੀ ਟਾਰਗੇਟ ਤੇ ਰੱਖਿਆ ਜਾਂਦਾ। ਸੋ ਲਾਲਪੁਰਾ ਇਹ ਐਸੇ ਲੀਡਰ ਨੇ ਜਿਹੜੇ ਇਹਨਾਂ ਦੇ ਪੁਰਾਣੇ ਕਾਰਕੁਨਾਂ ਚੋਂ ਇੱਕ ਹੈਗੇ ਆ। ਖੈਰ, ਗੱਲ ਇਹ ਹੈ ਕਿ ਇਹਨਾਂ ਦੇ ਹਲਕਾ ਖਡੂਰ ਸਾਹਿਬ ਦਾ ਇੱਕ ਪਿੰਡ ਹੈ Kot Muhammad Khan, ਜਿਹਦੇ 'ਚ ਤੁਹਾਨੂੰ ਯਾਦ ਹੋਣਾ ਨੌ ਅਪ੍ਰੈਲ, ਯਾਨੀ ਆਪਣੀਆਂ ਜਦੋਂ ਵਾਢੀਆਂ ਹਾਲੇ ਸਟਾਰਟ ਹੋਣ ਜਾ ਰਹੀਆਂ ਸੀਗੀਆਂ, ਉਸ ਵੇਲੇ ਡੌਲਿਆਂ ਵਾਲਾ ਡੀਐਸਪੀ ਗਿਆ ਸੀ ਲੜਾਈ ਛੁਡਾਉਣ, ਤੇ ਉੱਥੇ ਤੁਹਾਨੂੰ ਪਤਾ ਹੀ ਆ ਕਿ ਇੱਕ ਥਾਣੇਦਾਰ ਦੀ ਮੰਦਭਾਗੀ ਮੌਤ ਹੋ ਗਈ ਸੀ, ਬੜਾ ਮੰਦਭਾਗਾ ਸੀਗਾ।